ਮੇਰਾ ਨਾਮ ਰਾਧਿਕਾ ਹੈ, ਮੈਂ ਪਟਿਆਲੇ ਸ਼ਹਿਰ ਵਿੱਚ ਰਹਿੰਦੀ ਹਾਂ। ਆ ਹੈਲਪਰ ਦੇ ਤੌਰ ਤੇ ਲੱਗੇ ਪਏ ਆ, ਕਾਰ ਦੀ ਹੈਲਪ ਵਗੈਰਾ ਕਰਦੇ ਨੇ, ਉਸ ਕਰਕੇ ਸਾਡਾ ਗੁਜ਼ਾਰਾ ਨਹੀਂ ਹੁੰਦਾ। ਤਿੰਨ ਬੱਚੇ ਪੜ੍ਹਾਉਣੇ ਔਖੇ ਆ ਸਾਨੂੰ, ਘਰ ਦਾ ਖਰਚਾ ਥੋੜ੍ਹੇ ਬਸ ਥੋੜ੍ਹਾ ਮੋਟਾ ਹੀ ਔਖਾ ਚੱਲਦਾ ਸਾਡਾ। ਇੱਕ ਬੜੀ ਕੁੜੀ ਦਸਵੀਂ 'ਚ ਪੜ੍ਹਦੀ ਹੈ, ਛੋਟੀ ਸੈਵਨ 'ਚ ਪੜ੍ਹਦੀ ਹੈ। ਸਾਡੇ ਸਕੂਲ ਵੱਲੋਂ ਹੀ ਸੁਣਿਆ ਗਿਆ ਸਾਨੂੰ ਇਸ ਬੱਚੇ ਦੀ ਮਦਦ ਕਰਦੇ ਨੇ, ਇਸੇ ਕਰਕੇ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਇਹਨਾਂ ਦੀ ਮਦਦ ਲੈ ਕੇ ਦੇਖੋ। Khalsa Aid ਵੱਲੋਂ ਦਿੱਤੀ ਜਾ ਰਹੀ ਹੈ, ਇੱਕ ਪਿਛਲੇ ਇੱਕ ਸਾਲ ਤੋਂ ਭਰੀ ਜਾ ਰਹੀ ਹੈ। ਦੋ ਬੱਚਿਆਂ ਦੀ। ਸਾਡੀ Khalsa Aid ਵੱਲੋਂ ਆਈ ਸਰ ਕਿ ਉਹ ਸਾਰਿਆਂ ਦੀ ਮਦਦ ਕਰਦੇ ਹਨ, ਅੱਗੇ ਵੀ ਸਾਰਿਆਂ ਦੀ ਮਦਦ ਕਰਦੇ ਰਹਿਣ ਤੇ ਸਾਡੀ ਵੀ ਮਦਦ ਕਰਨ, ਬੱਚੇ ਪੜ੍ਹ ਲਿਖ ਜਾਣ ਤੇ ਕੁਝ ਬਣ ਜਾਣ। ਸਰ ਜੀ ਬਹੁਤ ਹਾਲਾਤ ਸੀ, ਕਦੇ ਕਿਸੇ ਤੋਂ ਮੰਗਣੇ ਪੈਂਦੇ ਸੀ, ਕਦੇ ਕੁਝ ਕਰਕੇ ਇੱਕ ਦੂਜੇ ਤੋਂ ਲੈ ਕੇ ਥੋੜ੍ਹਾ ਪਹਿਲਾਂ ਫੀਸ ਭਰਨੀ ਪੈਂਦੀਆਂ ਸੀ। ਅਸੀਂ ਵਿੱਚ ਸਰਕਾਰੀ ਵਿੱਚ ਵੀ ਲਾਇਆ ਸੀ ਪਹਿਲਾਂ, ਪਰ ਉੱਥੇ ਬੱਚੇ ਦਾ ਬੇਸ ਉਹ ਬਣ ਨਹੀਂ ਰਿਹਾ ਸੀ। ਇਸੇ ਕਰਕੇ Khalsa Aid ਵਿੱਚ ਅਸੀਂ ਟੈਸਟ ਕੀਤੀ ਸੀ ਵੀ ਸਾਨੂੰ ਫੀਸ ਮਾਫ ਕੀਤੀ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਕਰਕੇ ਸਾਡੇ ਬੱਚੇ ਪੜ੍ਹ ਲਿਖ ਰਹੇ ਨੇ, ਅੱਗੇ ਕੁਝ ਬਣਨ ਤੇ ਨਾਮ ਰੋਸ਼ਨ ਕਰਨ ਸਾਡਾ ਵੀ ਤੇ ਉਹਨਾਂ ਦਾ ਵੀ।